ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ। ਵੱਡੀ ਖਬਰ ludhiana ਤੋਂ ਹੈ, ਜਿੱਥੇ ਦੇ ਇੱਕ 5 star hotel ਦੇ ਵਿੱਚੋਂ ਚੋਰਾਂ ਨੇ 22 ਲੱਖ ਰੁਪਏ ਚੁਰਾ ਲਏ ਨੇ। 16 ਲੱਖ ਦੇ ਨਕਦੀ ਅਤੇ 6 ਲੱਖ ਦੇ ਗਹਿਣੇ ਚੋਰਾਂ ਦੇ ਵੱਲੋਂ ਉਡਾਏ ਗਏ ਨੇ ਅਤੇ ਇਹ ਪੂਰੀ ਵਾਰਦਾਤ CCTV ਦੇ ਵਿੱਚ ਕੈਦ ਹੋਈ ਹੈ। ਤੁਹਾਨੂੰ ਤਰਤੀਬਵਾਰ ਦੱਸਦੇ ਹਾਂ ਕਿ ਸਾਰਾ ਵਾਕਿਆ ਕਿਸ ਢੰਗ ਦੇ ਨਾਲ ਹੋਇਆ। ਦਰਅਸਲ ludhiana ਦੇ ਹਯਾਤ ਹੋਟਲ ਦੇ ਵਿੱਚ, ਹਯਾਤ ਰੀਜੈਂਸੀ ਦੇ ਵਿੱਚ ਇੱਕ ਵਿਆਹ ਸਮਾਗਮ ਸੀਗਾ ਤੇ ਇਸ ਦੌਰਾਨ ਵਿਆਹ ਦੇ ਦੌਰਾਨ ਜਿਹੜੇ ਚੋਰ ਨੇ ਉਹ ਵੀ ਬਰਾਤੀਆਂ ਦੇ ਰੂਪ ਦੇ ਵਿੱਚ ਇਸ ਸਮਾਗਮ ਦੇ ਵਿੱਚ ਸ਼ਾਮਲ ਹੋ ਗਏ ਅਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ, ਜਿਹੜਾ ਦੂਲ੍ਹਾ ਸੀਗਾ, ਉਹਦੀ ਮਾਂ ਦਾ ਪਰਸ ਚੁਰਾ ਲਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 16 ਲੱਖ ਰੁਪਏ ਦੀ ਨਕਦੀ ਸੀਗੀ ਅਤੇ 6 ਲੱਖ ਦੇ ਗਹਿਣੇ ਸੀਗੇ। ਦੇਖਦੇ ਹੀ ਦੇਖਦੇ ਇਹ ਚੋਰ ਜਿਹੜੇ ਨੇ, ਇਹ ਜਿਹੜੀ ਮਾਂ ਏ ਲਾੜੇ ਦੀ, ਉਹਦਾ ਪਰਸ ਚੁਰਾ ਕੇ ਲੈ ਜਾਂਦੇ ਨੇ ਅਤੇ ਪੂਰੀ ਵਾਰਦਾਤ CCTV ਦੇ ਵਿੱਚ ਵੀ ਕੈਦ ਹੋਈ ਹੈ। ਤੇ ਇਸ ਤੋਂ ਬਾਅਦ ਜਿਹੜਾ ਸਾਰਾ ਖੁਸ਼ੀਆਂ ਵਾਲਾ ਮਾਹੌਲ ਆ, ਉਹ ਗਮ ਦੇ ਵਿੱਚ ਤਬਦੀਲ ਹੋ ਜਾਂਦਾ ਹੈ, ਕਿਉਂਕਿ 22 ਲੱਖ ਰੁਪਏ ਚੋਰੀ ਹੋ ਜਾਂਦੇ ਨੇ, 16 ਲੱਖ ਦੀ ਨਕਦੀ ਅਤੇ 6 ਲੱਖ ਦੇ ਗਹਿਣੇ। ਹਯਾਤ ਦੀ ਗੱਲ ਹੈਗੀ ਹੈ, ludhiana ਦੇ ਇਸ ਹੋਟਲ ਦੀ ਗੱਲ ਹੈਗੀ ਆ ਜਿਸ ਦੇ ਵਿੱਚ ਇਹ ਵਾਰਦਾਤ ਹੋਈ ਹੈ। ਹਾਲਾਂਕਿ CCTV ਦੇ ਵਿੱਚ ਵੀ ਇਹ ਸਭ ਕੁਝ ਕੈਦ ਹੋਇਆ ਏ ਕਿ ਕਿਵੇਂ ਅੱਖਾਂ ਦੇ ਸਾਹਮਣੇ ਹੀ ਦੇਖਦੇ ਦੇਖਦੇ ਇਹ ਚੋਰ ਨਕਦੀ ਅਤੇ ਗਹਿਣਿਆਂ ਵਾਲਾ ਪਰਸ ਲੈ ਜਾਂਦੇ ਨੇ। CCTV ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਫੁੱਲ ਵਿੰਡੋ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਢੰਗ ਦੇ ਨਾਲ CCTV ਦੇ ਵਿੱਚ ਇਹ ਜਿਹੜੇ ਚੋਰ ਨੇ ਇਹਨਾਂ ਦੀ ਪੂਰੀ ਕਰਤੂਤ ਕੈਦ ਹੋਈ ਹੈ ਕਿ ਕਿਸ ਢੰਗ ਦੇ ਨਾਲ ਇਹ ਚੋਰ ਜਿਹੜੇ ਨੇ ਉਹ ਸ਼ਾਮਲ ਹੋ ਜਾਂਦੇ ਨੇ ਇਸ ਵਿਆਹ ਸਮਾਗਮ ਦੇ ਵਿੱਚ ਅਤੇ ਜਦੋਂ ਸਾਰੇ ਖੁਸ਼ੀਆਂ ਮਨਾ ਰਹੇ ਹੁੰਦੇ ਨੇ, ਨੱਚ ਗਾ ਰਹੇ ਹੁੰਦੇ ਨੇ ਅਤੇ ਆਪਣੇ ਆਪ ਦੇ ਵਿੱਚ ਵਿਆਹ ਦੇ ਵਿੱਚ ਇੰਨਾ ਮਸ਼ਰੂਫ ਹੁੰਦੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਚੋਰ ਗਹਿਣਿਆਂ ਵਾਲਾ ਪਰਸ ਲੈ ਜਾਂਦੇ ਨੇ। ਗਹਿਣਿਆਂ ਵਾਲੇ ਦੇ ਨਾਲ ਨਾਲ ਨਕਦੀ, ਜਿਹੜਾ ਸ਼ਗਨ ਹੁੰਦਾ ਏ, ਉਹ ਵੀ ਇਸੇ ਪਰਸ ਦੇ ਵਿੱਚ ਹੁੰਦਾ ਏ। ਸੋ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਸ਼ਖਸ ਜਿਹੜਾ ਏ ਉਹ ਮਹਿਲਾ ਦਾ ਪਰਸ ਲੈ ਕੇ ਜਾ ਰਿਹਾ ਏ ਤੇ ਕੋਈ ਵੀ ਉਸ ਨੂੰ ਨੋਟਿਸ ਨਹੀਂ ਕਰ ਰਿਹਾ ਤੇ ਸਾਰੇ ਵਿਆਹ ਦੇ ਵਿੱਚ ਰੁੱਝੇ ਹੋਏ ਨੇ ਅਤੇ ਇਸੇ ਦੌਰਾਨ ਇਹ ਸ਼ਖਸ ਜਿਹੜਾ ਏ ਉਹ ਆਉਂਦਾ ਏ ਅਤੇ ਗਹਿਣਿਆਂ ਅਤੇ ਨਕਦੀ ਵਾਲਾ ਪਰਸ ਚੁਰਾ ਕੇ ਰਫੂ ਚੱਕਰ ਹੋ ਜਾਂਦਾ ਏ। ਦੱਸਿਆ ਇਹ ਜਾ ਰਿਹਾ ਹੈ ਕਿ ਬਰਾਤੀਆਂ ਦੇ ਵਿੱਚ ਹੀ ਇਹ ਸ਼ਾਮਲ ਸੀਗਾ ਅਤੇ ਇਸ ਨੌਜਵਾਨ ਦੇ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 20 ਤੋਂ 22 ਸਾਲਾਂ ਦੇ ਵਿੱਚ ਵਿੱਚ ਇਸ ਨੌਜਵਾਨ ਦੀ ਉਮਰ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਤੇ ਕਿਵੇਂ ਇਹ ਹੋਟਲ ਦੇ ਵਿੱਚ ਦਾਖਲ ਹੁੰਦਾ ਹੈ ਤੇ ਕਿਵੇਂ ਇਹ ਹੋਟਲ ਦੇ ਵਿੱਚੋਂ ਬਾਹਰ ਚਲੇ ਜਾਂਦਾ ਹੈ, ਸਾਰੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਨੇ।
ਸੋ ਦੱਸ ਦਈਏ ਕਿ 22 ਲੱਖ ਦੀ ਚਪਤ ਲਗਾ ਕੇ ਇਹ ਜਿਹੜਾ ਚੋਰ ਹੈ, ਇਹ ਹੋਟਲ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ। ਸੋ ਉਧਰ ਸਾਡੇ ਪੱਤਰਕਾਰ ਤਰਸੇਮ ਭਾਰਦਵਾਜ ਦੇ ਵੱਲੋਂ ਵੀ ਇਸੇ ਸਬੰਧ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਹੈ। ਪੁਲਿਸ CCTV footage ਖੰਗਾਲ ਰਹੀ ਹੈ ਅਤੇ ਨਾਲ ਹੀ ਜਿਹੜੇ ਵਿਆਹਾਂ ਦੇ ਵਿੱਚ ਅੱਜਕੱਲ੍ਹ ਲੋਕ ਜਾ ਰਹੇ ਨੇ, ਉਹਨਾਂ ਨੂੰ ਵੀ ਚੌਕਸ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਵਿਆਹ ਦੇ ਵਿੱਚ ਬਹੁਤ ਸਾਰਾ ਇਕੱਠ ਹੁੰਦਾ ਹੈ, ਪਤਾ ਨਹੀਂ ਲੱਗਦਾ ਕਿ ਕਿੰਨੇ ਰਿਸ਼ਤੇਦਾਰ ਨੇ, ਕਿੰਨੇ ਤੁਹਾਡੇ ਸਕੇ ਸੰਬੰਧੀ ਨੇ ਤੇ ਕੌਣ ਇਸ ਦੇ ਵਿੱਚ ਹੋਰ ਜਿਹੜਾ ਬਾਹਰੀ ਵਿਅਕਤੀ ਆ ਉਹ ਸ਼ਾਮਲ ਹੋ ਜਾਂਦਾ ਹੈ। ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਹਜ਼ਾਰਾਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਵਿਆਹਾਂ ਦੇ ਵਿੱਚ ਇਸ ਢੰਗ ਦੇ ਨਾਲ ਚੋਰ ਨਕਦੀ ਅਤੇ ਗਹਿਣੇ ਚੁਰਾ ਕੇ ਫਰਾਰ ਹੋ ਜਾਂਦੇ ਨੇ। ਪਰ ਵੱਡੀ ਗੱਲ ਇਹ ਹੈ ਕਿ 5 star hotel ਹੈ, ਜਿੱਥੇ ਇਹ ਚੋਰ ਜਿਹੜੇ ਨੇ ਗਹਿਣੇ ਅਤੇ ਨਕਦੀ ਵਾਲਾ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ।
देखो, शादियों का सीज़न अभी चालू हुआ है। ये लोगों को मैं अपील करना चाहूँगा कि जब भी कोई शादियाँ होती हैं तो जो इस तरीके की चोर उचक्कों की जो एक नज़र रहती है कि जो शगुन वाले लिफाफे जो आदमी इकट्ठे कर रहा होता है, उसके बैग को कई बारी वो बातों में लगा के लेके भाग जाते हैं। इस तरीके की गैंग्स हम लोगों ने पहले भी पकड़े हैं, क्योंकि अभी शादियाँ अभी शुरू ही हुई हैं, तो इस तरीके के लोगों को थोड़ा सा अब खुद भी एहतियात बरतें कि जो शगुन के लिफाफे आदमी के साथ जो होता है वो प्रॉपर अपनी केयर करे और इस तरीके का किसी को मौका ना दें कि जो इस तरीके की वारदात कर जाए।
स्टार्ट।
बाकी ये लोग हमारी CCTV में आ गए हैं, हम लोगों की टीमें बनी हुई हैं और इनको हम लोग जल्दी ही पकड़ लेंगे।
कितना मतलब ले गए ये गहना और ये पैसे अप्रोक्सीमेटली?
ये अभी फैमिली वाले अभी उसको जांच कर रहे हैं। काफ़ी उन्होंने बताया है कि काफ़ी 12-14 लाख रुपए तक का है, तो उसको हम लोग ट्रेस कर लेंगे।
लाखों सर।
ਕਿਤੇ ਨਾ ਕਿਤੇ ਛੋਟੀ ਅਣਗਹਿਲੀ ਕੋਈ ਵੱਡਾ ਨੁਕਸਾਨ ਪਹੁੰਚਾ ਸਕਦੀ ਆ। ਕਈ ਵਾਰ ਅਸੀਂ ਇਹ ਸੁਣਦੇ ਹਾਂ, ਮੀਡੀਆ ਦੇ ਵਿੱਚ ਵੀ ਅਕਸਰ ਆਉਂਦਾ ਰਹਿੰਦਾ, ਵਿਆਹ ਦੇ ਵਿੱਚ ਛੋਟੀ ਜਿਹੀ ਅਣਗਹਿਲੀ ਕਰਕੇ ਕਈ ਲੱਖਾਂ ਰੁਪਏ ਦਾ ਨੁਕਸਾਨ ਹੁੰਦਾ। ਕਈ ਵਾਰ ਪਿਛਲੇ ਸਾਲਾਂ ਦੇ ਵਿੱਚ ਵੀ ਕਈ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ ਜਿੱਥੇ ਕਿ ਇਹ ਗਹਿਣਿਆਂ ਦਾ ਭਰਿਆ ਹੋਇਆ ਬੈਗ ਗਾਇਬ ਹੋ ਜਾਂਦਾ, ਕਦੇ ਬੱਚੇ ਲੈ ਕੇ ਚਲੇ ਚੱਕ ਲੈਂਦੇ ਨੇ, ਕੋਈ ਅਣਜਾਣ ਵਿਅਕਤੀ ਆਉਂਦੇ ਨੇ, ਤੁਹਾਡਾ ਜਦੋਂ ਅਣਗਹਿਲੀ ਹੁੰਦੀ ਹੈ ਤਾਂ ਤੁਹਾਡਾ ਸਮਾਨ ਚੋਰੀ ਹੋ ਜਾਂਦਾ। ਕੁਝ ਇਸੇ ਤਰ੍ਹਾਂ ਦੀ ਕੋਈ ਘਟਨਾ ਘਟੀ ਆ ludhiana ਦੇ ਫਿਰੋਜ਼ਪੁਰ ਰੋਡ ਸਥਿਤ ਇੱਕ ਨਿੱਜੀ ਹੋਟਲ ਦੇ ਵਿੱਚ। ਵਿਆਹ ਦੇ ਇਹ ਸਮਾਗਮ ਦੇ ਵਿੱਚੋਂ ਉਹ ਜਿਹੜਾ ਕਿ ਲੱਖਾਂ ਰੁਪਏ ਦਾ ਸੋਨਾ ਤੇ ਇਹ ਕੈਸ਼ ਹੈ ਜਿਹੜਾ, ਨਗਦੀ ਜਿਹੜੀ ਗੁੰਮ ਹੋ ਜਾਂਦੀ ਆ। CCTV ਦੇ ਵਿੱਚ ਤਸਵੀਰਾਂ ਜ਼ਰੂਰ ਆਉਂਦੀਆਂ ਨੇ, ਲੇਕਿਨ ਪਰ ਪਰਿਵਾਰ ਨੂੰ ਜਿੱਥੇ ਖੁਸ਼ੀ ਦਾ ਮਾਹੌਲ ਸੀਗਾ, ਲੇਕਿਨ ਉਸੇ ਟਾਈਮ ਪਰਿਵਾਰ ਦੇ ਵਿੱਚ ਉਦਾਸੀ ਫੈਲ ਜਾਂਦੀ ਆ। ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ ਇਸ ਮਾਮਲੇ 'ਚ। ਇਸ ਮਾਮਲੇ ਵਿੱਚ SHO Sarabha ਨਗਰ ਮਧੂਬਾਲਾ ਨੇ ਗੱਲ ਕਰਾਂਗੇ, ਇਹ ਕੀ ਮਾਮਲਾ ਸੀਗਾ, ਕਿੰਨਾ ਨੁਕਸਾਨ ਹੋਇਆ, ਕੀ ਇਸ ਸਾਰੀ ਘਟਨਾ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ, ਕੀ ਕਹਿਣਾ ਸੀ?
ਕੱਲ ਫਿਰੋਜ਼ਪੁਰ ਰੋਡ ਤੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਮੈਰਿਜ ਦਾ ਫੰਕਸ਼ਨ ਸੀਗਾ। ਮਨੂ ਗੁਪਤਾ ਜੀ ਨੇ ਸਾਨੂੰ ਕੰਪਲੇਂਟ ਕੀਤੀ ਸੀ ਕਿ ਉਹਨਾਂ ਦੇ ਜਿਹੜੇ ਇਵੈਂਟ ਦੇ ਵਿੱਚੋਂ ਕੋਈ ਦੋ ਅਣਪਛਾਤਿਆਂ ਵੱਲੋਂ ਜਿਹੜੀ ਆ ਉਹਨਾਂ ਦਾ ਜਿਹੜਾ ਬੈਗ ਸੀਗਾ, ਜਿਹਦੇ ਵਿੱਚ ਕੀਮਤੀ ਸਮਾਨ ਸੀ ਜਾਂ ਉਹਨਾਂ ਦਾ ਕੈਸ਼ ਸੀਗਾ, ਉਹ ਚੋਰੀ ਹੋ ਗਿਆ। ਤਾਂ ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ, ਤਫਤੀਸ਼ ਕੀਤੀ ਹੈ ਤੇ CCTV cameras ਅਸੀਂ ਚੈੱਕ ਕਰ ਲਏ ਨੇ। ਉਹਦੇ ਵਿੱਚ ਜੋ ਦੋ ਬੰਦੇ ਆਇਡੈਂਟੀਫਾਈ ਹੋ ਰਹੇ ਸੀ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮਾਮਲਾ ਦਰਜ ਹੋ ਚੁੱਕਾ ਹੈ ਥਾਣੇ 'ਚ।
ਕੀ ਲੱਗਦਾ ਕੀ ਸੀਗਾ ਜਿਹੜੇ ਬੈਗ ਸੀ, ਬੈਗ 'ਚ ਕੀ ਸੋਨਾ ਸੀ, ਕੈਸ਼ ਸੀ, ਕੀ ਦੱਸਿਆ ਗਿਆ ਹੈਗਾ ਫੈਮਿਲੀ ਵਾਲਿਆਂ ਵੱਲੋਂ ਤੇ ਇਹ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਕਰੀਬ ਜੋ ਚੋਰੀ ਹੋਈ ਹੈ ਜੀ 12 12:30 ਦੇ ਨੇੜੇ ਇਹ ਚੋਰੀ ਹੋਈ ਹੈ ਤੇ ਉਸ ਬੈਗ ਦੇ ਵਿੱਚ 6 ਲੱਖ ਰੁਪਏ ਜਿਹੜੇ ਕੈਸ਼ ਸੀ ਤੇ ਉਹਨਾਂ ਦੇ ਗਹਿਣੇ ਸੀਗੇ ਕੁਝ, ਤੇ ਟੋਟਲ ਉਹਨਾਂ ਨੇ 14 ਲੱਖ ਦਾ ਐਸਟੀਮੇਟ ਸਾਨੂੰ ਦਿੱਤਾ ਵੀ 14 ਲੱਖ ਦੇ ਕਰੀਬ ਉਹਨਾਂ ਦਾ ਜਿਹੜਾ ਸਮਾਨ ਉਹ ਚੋਰੀ ਹੋ ਚੁੱਕਾ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ, ਕਿਸ ਤਰ੍ਹਾਂ CCTV 'ਚ ਬੰਦਾ ਹੈ ਚੱਕਦਾ ਦਿਖਾਇਆ ਗਿਆ ਜਾਂ ਜਾਂਦਾ ਦਿਖਾਇਆ ਗਿਆ ਤੇ ਕਿਵੇਂ ਹੋਈ ਹੈ ਘਟਨਾ, ਕੁਝ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਦੱਸਿਆ ਹੋਣਾ?
ਜੀ, ਜਦੋਂ ਇਹ ਬਰਾਤ ਐਂਟਰ ਕਰੀ ਹੈ ਤੇ ਉਹ ਦੋਨੋਂ ਜਿਹੜੇ ਲੜਕੇ ਸੀ ਅਲੱਗ-ਅਲੱਗ ਡਾਇਰੈਕਸ਼ਨ ਤੋਂ ਅੰਦਰ ਐਂਟਰ ਕਰ ਗਏ ਨੇ ਔਰ ਉਹਨਾਂ ਦੇ ਹੀ ਪਰਿਵਾਰ ਦੇ ਵਿੱਚ ਘੁੰਮ ਫਿਰ ਰਹੇ ਨੇ ਦੋਨੋਂ ਜਣੇ। ਤੇ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਦੀ ਹਾਂ ਵੀ ਇਹ ਜਿਹੜਾ ਵੈਡਿੰਗ ਸੀਜ਼ਨ ਆ, ਫੈਸਟੀਵਲ ਸੀਜ਼ਨ ਆ ਰਿਹਾ ਆ, ਆਪਣੇ ਆਸ-ਪਾਸ ਦੇ ਜਿਹੜੇ ਤੁਸੀਂ ਜਿਹੜੇ ਲੋਕ ਤੁਹਾਡੇ ਨੇੜੇ ਤੇੜੇ ਘੁੰਮ ਰਹੇ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਤੁਹਾਡਾ ਨੁਕਸਾਨ ਨਾ ਉਹ ਕਰ ਸਕਣ।
ਮੈਡਮ, ਕੋਈ ਹੋਟਲਾਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਜਾਰੀ ਕਰੇਂਗੇ, ਕੋਈ CCTV ਵੀ ਇਸ ਤਰ੍ਹਾਂ ਲਗਾਏ ਜਾਣ ਵੀ ਲੋਕ ਪਤਾ ਲੱਗੇ ਕੌਣ ਆਇਆ ਕੌਣ ਗਿਆ ਹੈਗਾ, ਇਸ ਤਰ੍ਹਾਂ ਦੀ ਕੋਈ ਉਹਨਾਂ ਨੂੰ ਵੀ ਇੰਸਟਰਕਸ਼ਨ ਹੋਣਗੀਆਂ?
ਜੀ, ਅੱਜ ਉਹਨਾਂ ਦੀ ਮੀਟਿੰਗ ਮੈਂ ਕਰ ਰਹੀ ਹਾਂ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇੰਸਟਰਕਸ਼ਨਸ ਦੇਵਾਂਗੇ ਵੀ ਆਉਣ ਵਾਲੇ ਜਿਹੜੇ ਇਵੈਂਟਸ ਨੇ ਜਾਂ ਪ੍ਰੋਗਰਾਮ ਜਿਹੜੇ ਉਹਨਾਂ ਦੇ ਜਿਹੜੇ ਹੋਟਲਸ ਵਿੱਚ ਹੋਣਗੇ, ਉਹਨਾਂ ਦੇ 'ਚ ਕੁਛ ਹਦਾਇਤਾਂ ਜਿਹੜੀਆਂ ਜ਼ਰੂਰੀ ਆ ਉਹ ਮੈਂ ਉਹਨਾਂ ਨੂੰ ਜ਼ਰੂਰ ਦੇਵਾਂਗੀ ਤਾਂ ਜੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਤੋਂ ਬਚਿਆ ਜਾ ਸਕੇ।
ਬਿਲਕੁਲ, ਜਿਹੜਾ SHO Madhubala ਨੇ ਦੱਸਿਆ ਹੈਗਾ, ਜਿਹੜਾ ਰਾਤ ਇੱਕ ਹੋਟਲ ਦੇ ਵਿੱਚ, ਨਿੱਜੀ ਹੋਟਲ ਦੇ ਵਿੱਚ ਵਿਆਹ ਦੌਰਾਨ ਇੱਕ ਘਟਨਾ ਘਟੀ ਹੈ, ਜਿੱਥੇ ਕਿ ਪਰਿਵਾਰ ਦਾ ਜਿਹੜੇ ਗਹਿਣੇ ਸੀ ਤੇ ਕੈਸ਼ ਆ ਜਿਹੜੇ ਅਣਪਛਾਤੇ ਵਿਅਕਤੀ ਲੈ ਗਏ ਨੇ, ਜਿਹਦੇ CCTV ਦੇ ਵਿੱਚ ਤਸਵੀਰਾਂ ਵੀ ਆਈਆਂ ਨੇ, ਉਸ ਆਧਾਰ ਤੇ ਉਹਨਾਂ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਜਿਸ ਤਰ੍ਹਾਂ ਹੁਣ ਵੈਡਿੰਗ ਸੀਜ਼ਨ ਆ, ਵਿਆਹਾਂ ਦਾ ਸੀਜ਼ਨ ਆ, ਲੋਕ ਅਣਗਹਿਲੀ ਨਾ ਵਰਤਣ, ਜੇ ਕੋਈ ਅਣਪਛਾਤਾ ਵਿਅਕਤੀ ਵਿਆਹ 'ਚ ਦਿਖਦਾ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਜਾਂ ਉਸ ਦਾ ਖਾਸ ਧਿਆਨ ਰੱਖਣ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾ ਨਾ ਵਾਪਰ ਸਕਣ। ਹੋਟਲਾਂ ਵਾਲਿਆਂ ਨੂੰ ਵੀ ਇੱਕ ਖਾਸ ਜਿਹੜੀਆਂ ਡਾਇਰੈਕਸ਼ਨਾਂ ਨੇ ਇਹ ਜਿਹੜਾ ਸਰਾਭਾ ਨਗਰ ਥਾਣੇ ਦੇ ਏਰੀਆ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਦੇਣ ਲਈ ਇੱਕ ਜਿਹੜੀ ਮੀਟਿੰਗ ਕਰਨ ਦੀ ਗੱਲ ਆਖੀ ਜਾ ਰਹੀ ਹੈ। ludhiana ਤੋਂ ਕੈਮਰਾ ਪਰਸਨ ਤਰਸੇਮ ਦੇ ਨਾਲ ਪ੍ਰਕਾਸ਼ ਜੱਸਾ।
ਸੋ ਤੁਸੀਂ ਦੇਖਿਆ ਕਿ ਕਿਸ ਢੰਗ ਦੇ ਨਾਲ ਇਹ ਪੂਰੀ ਵਾਰਦਾਤ ਵਾਪਰੀ ਹੈ, CCTV ਦੇ ਵਿੱਚ ਕੈਦ ਹੋਈ ਹੈ ਤੇ ਕਿਵੇਂ ਜਿਹੜੇ ਚੋਰ ਨੇ ਉਹ ਗਹਿਣਿਆਂ ਅਤੇ ਨਕਦੀ ਦੇ ਨਾਲ ਭਰਿਆ ਹੋਇਆ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਕਿਸੇ ਨੂੰ ਪਤਾ ਤੱਕ ਨਹੀਂ ਲੱਗਦਾ ਕਿ ਕਿਵੇਂ ਜਿਹੜੇ ਚੋਰ ਨੇ ਇਹ ਵਿਆਹ ਦੇ ਵਿੱਚ ਦਾਖਲ ਹੋ ਜਾਂਦੇ ਨੇ, ਬਰਾਤੀਆਂ ਦੇ ਵਿੱਚ ਹੀ ਘੁੰਮਦੇ ਨੇ, ਉੱਥੇ ਹੀ ਸਭ ਕੁਝ ਖਾਂਦੇ ਨੇ ਤੇ ਉਸ ਤੋਂ ਬਾਅਦ ਉੱਥੇ ਹੀ ਜਿਹੜੀ ਗਹਿਣਿਆਂ ਵਾਲਾ ਬੈਗ ਹੈ ਤੇ ਨਕਦੀ ਵਾਲਾ ਬੈਗ ਹੈ ਉਸ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ। ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਅਕਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਸਾਨੂੰ ਖੁਦ ਆਪਣਾ ਖਿਆਲ ਰੱਖਣਾ ਹੋਏਗਾ ਕਿ ਜੇਕਰ ਅਜਿਹੀਆਂ ਵਾਰਦਾਤਾਂ ਤੋਂ ਬਚਾਅ ਕਰਨਾ ਹੈ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈ। ਅਕਸਰ ਇਸੇ ਤਰ੍ਹਾਂ ਹੁੰਦਾ ਹੈ ਕਿ ਜਿਹੜੇ ਚੋਰ ਨੇ, ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੀ ਅੱਖ ਉਸੇ ਚੀਜ਼ ਤੇ ਹੁੰਦੀ ਹੈ, ਕਿਉਂਕਿ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਉਹ ਹਮੇਸ਼ਾ ਹੀ ਵਿਆਹ ਦੇ ਵਿੱਚ ਮਸਰੂਫ ਹੋ ਜਾਂਦੇ ਨੇ, ਖੁਸ਼ੀਆਂ ਦੇ ਵਿੱਚ ਇਨਵੋਲਵ ਹੋ ਜਾਂਦੇ ਨੇ। ਉਹ ਥੋੜ੍ਹੇ ਜਿਹੇ ਉਹਨਾਂ ਨੂੰ ਇੰਨਾ ਧਿਆਨ ਨਹੀਂ ਰਹਿੰਦਾ ਹੈਗਾ ਕਿ ਉਹਨਾਂ ਦਾ ਪਰਸ ਕਿੱਥੇ, ਉਹਨਾਂ ਦਾ ਮੋਬਾਈਲ ਕਿੱਥੇ ਹੈ। ਪਰ ਜਿਹੜੇ ਚੋਰ ਹੁੰਦੇ ਨੇ ਇਸੇ ਦਾ ਮੌਕੇ ਦਾ ਫਾਇਦਾ ਉਠਾਉਂਦੇ ਨੇ ਅਤੇ ਇਸੇ ਮੌਕੇ ਦਾ ਫਾਇਦਾ ਉਠਾ ਕੇ ਉਹ ਜਿਹੜੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਪਛਤਾਵਾ ਰਹਿ ਜਾਂਦਾ। ਪਰ ਇਸ ਦੇ ਨਾਲ ਹੀ ਕਾਨੂੰਨ ਤੇ ਪੁਲਿਸ ਤੇ ਵੀ ਸਵਾਲ ਹੈ ਕਿ ਆਖਿਰ ਇਹਨਾਂ ਚੋਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ। ਐਡੇ ਵੱਡੇ ਹੋਟਲ ਦੇ ਵਿੱਚੋਂ ਕਿਵੇਂ ਜਿਹੜੇ ਚੋਰ ਨੇ ਉਹ ਘੁਸ ਜਾਂਦੇ ਨੇ ਤੇ ਕਿਵੇਂ ਉੱਥੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ, ਕਿਵੇਂ ਜਿਹੜਾ 22 ਲੱਖ ਦੇ ਗਹਿਣੇ ਅਤੇ ਨਕਦੀ ਚੁਰਾ ਕੇ ਉਹ ਲੈ ਜਾਂਦੇ ਨੇ। CCTV ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ, ਸਭ ਕੁਝ ਸਾਹਮਣੇ ਹੈ। ਬਾਈਕ ਤੇ ਜਿਹੜਾ ਇਹ ਨੌਜਵਾਨ ਜਾ ਰਿਹਾ ਏ, ਚੋਰ ਦੇ ਵੱਲੋਂ ਜਿਹੜਾ ਹਯਾਤ ਰੀਜੈਂਸੀ ਹੈ ਇਹਦੇ ਵਿੱਚ ਉਹ ਆਉਂਦਾ ਏ ਵਿਆਹ ਦੇ ਵਿੱਚ ਅਤੇ ਵਿਆਹ ਦੇ ਵਿੱਚੋਂ ਜਿਹੜੀ ਲਾੜੇ ਦੀ ਮਾਂ ਏ ਉਸ ਦਾ ਪਰਸ ਗਹਿਣਿਆਂ ਵਾਲਾ ਤੇ ਨਕਦੀ ਵਾਲਾ ਲੈ ਕੇ ਫਰਾਰ ਹੋ ਜਾਂਦਾ ਏ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ CCTV ਦੇ ਵਿੱਚ ਵੀ ਕੈਦ ਹੋਈਆਂ ਨੇ ਕਿ ਕਿਸ ਢੰਗ ਦੇ ਨਾਲ ਇਹ ਆਉਂਦਾ ਏ ਅਤੇ ਫਰਾਰ ਹੋ ਜਾਂਦਾ। ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਆ ਫੁੱਲ ਵਿੰਡੋ ਕਰਕੇ ਕਿ ਕਿਸ ਢੰਗ ਦੇ ਨਾਲ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਏ।
देखो, शादियों का सीज़न अभी चालू हुआ है। ये लोगों को मैं अपील करना चाहूँगा कि जब भी कोई शादियाँ होती हैं तो जो इस तरीके की चोर उचक्कों की जो एक नज़र रहती है कि जो शगुन वाले लिफाफे जो आदमी इकट्ठे कर रहा होता है, उसके बैग को कई बारी वो बातों में लगा के लेके भाग जाते हैं। इस तरीके की गैंग हम लोगों ने पहले भी पकड़े हैं, क्योंकि अभी शादियाँ अभी शुरू ही हुई हैं, तो इस तरीके के लोगों को थोड़ा सा अब खुद भी एहतियात बरतें कि जो शगुन के लिफाफे आदमी के साथ जो होता है वो प्रॉपर अपनी केयर करे और इस तरीके का किसी को मौका ना दें कि जो इस तरीके की वारदात कर जाए।
कार्ड।
बाकी ये लोग हमारी CCTV में आ गए हैं, हम लोगों की टीमें बनी हुई हैं और इनको हम लोग जल्दी ही पकड़ लेंगे।
कि कितना मतलब ले गए ये गहना और ये पैसे अप्रोक्सीमेटली?
ये अभी फैमिली वाले अभी उसको जांच कर रहे हैं। काफ़ी उन्होंने बताया है कि काफ़ी 12-14 लाख रुपए तक का है, तो उसको हम लोग ट्रेस कर लेंगे।
लाखों कर लेंगे।
ਕਿਤੇ ਨਾ ਕਿਤੇ ਛੋਟੀ ਅਣਗਹਿਲੀ ਕੋਈ ਵੱਡਾ ਨੁਕਸਾਨ ਪਹੁੰਚਾ ਸਕਦੀ ਆ। ਕਈ ਵਾਰ ਅਸੀਂ ਇਹ ਸੁਣਦੇ ਆ, ਮੀਡੀਆ ਦੇ ਵਿੱਚ ਵੀ ਅਕਸਰ ਆਉਂਦਾ ਰਹਿੰਦਾ, ਵਿਆਹ ਦੇ ਵਿੱਚ ਛੋਟੀ ਜਿਹੀ ਅਣਗਹਿਲੀ ਕਰਕੇ ਕਈ ਲੱਖਾਂ ਰੁਪਏ ਦਾ ਨੁਕਸਾਨ ਹੁੰਦਾ। ਕਈ ਵਾਰ ਪਿਛਲੇ ਸਾਲਾਂ ਦੇ ਵਿੱਚ ਵੀ ਕਈ ਤੁਸੀਂ ਵੀਡੀਓ ਦੇਖੇ ਹੋਣਗੇ ਜਿੱਥੇ ਕਿ ਇਹ ਗਹਿਣਿਆਂ ਦਾ ਭਰਿਆ ਹੋਇਆ ਬੈਗ ਗਾਇਬ ਹੋ ਜਾਂਦਾ, ਕਦੇ ਬੱਚੇ ਲੈ ਕੇ ਚਲੇ ਚੱਕ ਲੈਂਦੇ ਨੇ, ਕੋਈ ਅਣਜਾਣ ਵਿਅਕਤੀ ਆਉਂਦੇ ਨੇ, ਤੁਹਾਡਾ ਜਦੋਂ ਅਣਗਹਿਲੀ ਹੁੰਦੀ ਹੈ ਤਾਂ ਤੁਹਾਡਾ ਸਮਾਨ ਚੋਰੀ ਹੋ ਜਾਂਦਾ। ਕੁਝ ਇਸੇ ਤਰ੍ਹਾਂ ਦੀ ਕੋਈ ਘਟਨਾ ਘਟੀ ਆ ludhiana ਦੇ ਫਿਰੋਜ਼ਪੁਰ ਰੋਡ ਸਥਿਤ ਇੱਕ ਨਿੱਜੀ ਹੋਟਲ ਦੇ ਵਿੱਚ ਵਿਆਹ ਦੇ ਇਹ ਸਮਾਗਮ ਦੇ ਵਿੱਚੋਂ ਉਹ ਜਿਹੜਾ ਕਿ ਲੱਖਾਂ ਰੁਪਏ ਦਾ ਸੋਨਾ ਤੇ ਇਹ ਕੈਸ਼ ਆ ਜਿਹੜਾ ਨਗਦੀ ਜਿਹੜੀ ਗੁੰਮ ਹੋ ਜਾਂਦੀ ਆ। CCTV ਦੇ ਵਿੱਚ ਤਸਵੀਰਾਂ ਜ਼ਰੂਰ ਆਉਂਦੀਆਂ ਨੇ, ਲੇਕਿਨ ਪਰ ਪਰਿਵਾਰ ਨੂੰ ਜਿੱਥੇ ਖੁਸ਼ੀ ਦਾ ਮਾਹੌਲ ਸੀਗਾ, ਲੇਕਿਨ ਉਸੇ ਟਾਈਮ ਪਰਿਵਾਰ ਦੇ ਵਿੱਚ ਉਦਾਸੀ ਫੈਲ ਜਾਂਦੀ ਆ। ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ ਇਸ ਮਾਮਲੇ 'ਚ। ਇਸ ਮਾਮਲੇ ਵਿੱਚ SHO Sarabha ਨਗਰ ਮਧੂਬਾਲਾ ਨੇ ਗੱਲ ਕਰਾਂਗੇ, ਇਹ ਕੀ ਮਾਮਲਾ ਸੀਗਾ, ਕਿੰਨਾ ਨੁਕਸਾਨ ਹੋਇਆ, ਕੀ ਇਸ ਸਾਰੀ ਘਟਨਾ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ, ਕੀ ਕਹਿਣਾ?
ਕੱਲ ਫਿਰੋਜ਼ਪੁਰ ਰੋਡ ਤੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਮੈਰਿਜ ਦਾ ਫੰਕਸ਼ਨ ਸੀਗਾ। ਮਨੂ ਗੁਪਤਾ ਜੀ ਨੇ ਸਾਨੂੰ ਕੰਪਲੇਂਟ ਕੀਤੀ ਸੀ ਕਿ ਉਹਨਾਂ ਦੇ ਜਿਹੜੇ ਇਵੈਂਟ ਦੇ ਵਿੱਚੋਂ ਕੋਈ ਦੋ ਅਣਪਛਾਤਿਆਂ ਵੱਲੋਂ ਜਿਹੜੀ ਆ ਉਹਨਾਂ ਦਾ ਜਿਹੜਾ ਬੈਗ ਸੀਗਾ, ਜਿਹਦੇ ਵਿੱਚ ਕੀਮਤੀ ਸਮਾਨ ਸੀ ਜਾਂ ਉਹਨਾਂ ਦਾ ਕੈਸ਼ ਸੀਗਾ, ਉਹ ਚੋਰੀ ਹੋ ਗਿਆ। ਤਾਂ ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ, ਤਫਤੀਸ਼ ਕੀਤੀ ਹੈ ਤੇ CCTV cameras ਅਸੀਂ ਚੈੱਕ ਕਰ ਲਏ ਨੇ। ਉਹਦੇ ਵਿੱਚ ਜੋ ਦੋ ਬੰਦੇ ਆਇਡੈਂਟੀਫਾਈ ਹੋ ਰਹੇ ਸੀ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮਾਮਲਾ ਦਰਜ ਹੋ ਚੁੱਕਾ ਹੈ ਥਾਣੇ 'ਚ।
ਕੀ ਲੱਗਦਾ ਕੀ ਸੀਗਾ ਜਿਹੜੇ ਬੈਗ ਸੀ, ਬੈਗ 'ਚ ਕੀ ਸੋਨਾ ਸੀ, ਕੈਸ਼ ਸੀ, ਕੀ ਦੱਸਿਆ ਗਿਆ ਹੈਗਾ ਫੈਮਿਲੀ ਵਾਲਿਆਂ ਵੱਲੋਂ ਤੇ ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਕਰੀਬ ਜੋ ਚੋਰੀ ਹੋਈ ਹੈ ਜੀ 12 12:30 ਦੇ ਨੇੜੇ ਇਹ ਚੋਰੀ ਹੋਈ ਹੈ ਤੇ ਉਸ ਬੈਗ ਦੇ ਵਿੱਚ 6 ਲੱਖ ਰੁਪਏ ਜਿਹੜੇ ਕੈਸ਼ ਸੀ ਤੇ ਉਹਨਾਂ ਦੇ ਗਹਿਣੇ ਸੀਗੇ ਕੁਝ, ਤੇ ਟੋਟਲ ਉਹਨਾਂ ਨੇ 14 ਲੱਖ ਦਾ ਐਸਟੀਮੇਟ ਸਾਨੂੰ ਦਿੱਤਾ ਵੀ 14 ਲੱਖ ਦੇ ਕਰੀਬ ਉਹਨਾਂ ਦਾ ਜਿਹੜਾ ਸਮਾਨ ਉਹ ਚੋਰੀ ਹੋ ਚੁੱਕਾ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ, ਕਿਸ ਤਰ੍ਹਾਂ CCTV 'ਚ ਬੰਦਾ ਹੈ ਚੱਕਦਾ ਦਿਖਾਇਆ ਗਿਆ ਜਾਂ ਜਾਂਦਾ ਦਿਖਾਇਆ ਗਿਆ ਤੇ ਕਿਵੇਂ ਹੋਈ ਹੈ ਘਟਨਾ, ਕੁਝ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਦੱਸਿਆ ਹੋਣਾ?
ਜੀ, ਜਦੋਂ ਇਹ ਬਰਾਤ ਐਂਟਰ ਕਰੀ ਹੈ ਤੇ ਉਹ ਦੋਨੋਂ ਜਿਹੜੇ ਲੜਕੇ ਸੀ ਅਲੱਗ-ਅਲੱਗ ਡਾਇਰੈਕਸ਼ਨ ਤੋਂ ਅੰਦਰ ਐਂਟਰ ਕਰ ਗਏ ਨੇ ਔਰ ਉਹਨਾਂ ਦੇ ਹੀ ਪਰਿਵਾਰ ਦੇ ਵਿੱਚ ਘੁੰਮ ਫਿਰ ਰਹੇ ਨੇ ਦੋਨੇ ਜਣੇ। ਤੇ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਦੀ ਹਾਂ ਵੀ ਇਹ ਜਿਹੜਾ ਵੈਡਿੰਗ ਸੀਜ਼ਨ ਆ, ਫੈਸਟੀਵਲ ਸੀਜ਼ਨ ਆ ਰਿਹਾ ਆ, ਆਪਣੇ ਆਸ-ਪਾਸ ਦੇ ਜਿਹੜੇ ਤੁਸੀਂ ਜਿਹੜੇ ਲੋਕ ਤੁਹਾਡੇ ਨੇੜੇ ਤੇੜੇ ਘੁੰਮ ਰਹੇ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਤੁਹਾਡਾ ਨੁਕਸਾਨ ਨਾ ਉਹ ਕਰ ਸਕਣ।
ਮੈਡਮ, ਕੋਈ ਹੋਟਲਾਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਜਾਰੀ ਕਰੇਂਗੇ, ਕੋਈ CCTV ਵੀ ਇਸ ਤਰ੍ਹਾਂ ਲਗਾਏ ਜਾਣ ਵੀ ਲੋਕ ਪਤਾ ਲੱਗੇ ਕੌਣ ਆਇਆ ਕੌਣ ਗਿਆ ਹੈਗਾ, ਇਸ ਤਰ੍ਹਾਂ ਦੀ ਕੋਈ ਉਹਨਾਂ ਨੂੰ ਵੀ ਇੰਸਟਰਕਸ਼ਨ ਹੋਣਗੀਆਂ?
ਜੀ, ਅੱਜ ਉਹਨਾਂ ਦੀ ਮੀਟਿੰਗ ਮੈਂ ਕਰ ਰਹੀ ਹਾਂ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇੰਸਟਰਕਸ਼ਨਸ ਦਵਾਂਗੇ ਵੀ ਆਉਣ ਵਾਲੇ ਜਿਹੜੇ ਇਵੈਂਟਸ ਨੇ ਜਾਂ ਪ੍ਰੋਗਰਾਮ ਜਿਹੜੇ ਉਹਨਾਂ ਦੇ ਜਿਹੜੇ ਹੋਟਲਸ ਵਿੱਚ ਹੋਣਗੇ, ਉਹਨਾਂ ਦੇ 'ਚ ਕੁਝ ਹਦਾਇਤਾਂ ਜਿਹੜੀਆਂ ਜ਼ਰੂਰੀ ਆ ਉਹ ਮੈਂ ਉਹਨਾਂ ਨੂੰ ਜ਼ਰੂਰ ਦਵਾਂਗੀ ਤਾਂ ਜੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਤੋਂ ਬਚਿਆ ਜਾ ਸਕੇ।
ਬਿਲਕੁਲ, ਜਿਹੜਾ SHO Madhubala ਨੇ ਦੱਸਿਆ ਹੈਗਾ, ਜਿਹੜਾ ਰਾਤ ਇੱਕ ਹੋਟਲ ਦੇ ਵਿੱਚ, ਨਿੱਜੀ ਹੋਟਲ ਦੇ ਵਿੱਚ ਵਿਆਹ ਦੌਰਾਨ ਇੱਕ ਘਟਨਾ ਘਟੀ ਹੈ ਜਿੱਥੇ ਕਿ ਪਰਿਵਾਰ ਦਾ ਜਿਹੜੇ ਗਹਿਣੇ ਸੀ ਤੇ ਕੈਸ਼ ਆ ਜਿਹੜੇ ਅਣਪਛਾਤੇ ਵਿਅਕਤੀ ਲੈ ਗਏ ਨੇ, ਜਿਹਦੇ CCTV ਦੇ ਵਿੱਚ ਤਸਵੀਰਾਂ ਵੀ ਆਈਆਂ ਨੇ। ਉਸ ਆਧਾਰ ਤੇ ਉਹਨਾਂ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਜਿਸ ਤਰ੍ਹਾਂ ਨਾਲ ਹੁਣ ਵੈਡਿੰਗ ਸੀਜ਼ਨ ਆ, ਵਿਆਹਾਂ ਦਾ ਸੀਜ਼ਨ ਆ, ਲੋਕ ਅਣਗਹਿਲੀ ਨਾ ਵਰਤਣ। ਜੇ ਕੋਈ ਅਣਪਛਾਤਾ ਵਿਅਕਤੀ ਵਿਆਹ 'ਚ ਦਿਖਦਾ, ਤੁਰੰਤ ਪੁਲਿਸ ਨੂੰ ਸੂਚਿਤ ਕਰਨ ਜਾਂ ਉਸ ਦਾ ਖਾਸ ਧਿਆਨ ਰੱਖਣ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾ ਨਾ ਵਾਪਰ ਸਕਣ। ਹੋਟਲਾਂ ਵਾਲਿਆਂ ਨੂੰ ਵੀ ਇੱਕ ਖਾਸ ਜਿਹੜੀਆਂ ਡਾਇਰੈਕਸ਼ਨਾਂ ਨੇ ਇਹ ਜਿਹੜਾ ਸਰਾਭਾ ਨਗਰ ਥਾਣੇ ਦੇ ਏਰੀਆ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਦੇਣ ਲਈ ਇੱਕ ਜਿਹੜੀ ਮੀਟਿੰਗ ਕਰਨ ਦੀ ਗੱਲ ਆਖੀ ਜਾ ਰਹੀ ਹੈ। ludhiana ਤੋਂ ਕੈਮਰਾ ਪਰਸਨ ਤਰਸੇਮ ਦੇ ਨਾਲ ਪ੍ਰਕਾਸ਼ ਜੱਸਾ।